ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਪਰ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ ਤਾਜ਼ਾ ਸੂਏ ਪਸ਼ੂਆਂ ਨੂੰ ਕਿਹੜੀ ਖੁਰਾਕ ਦੇਣੀ ਚਾਹੀਦੀ ਹੈ, ਜਿਸ ਦੇ ਨਾਲ ਉਹਨਾਂ ਦਾ ਜਿਹੜਾ ਦੁੱਧ ਹੈ ਉਹ ਉਸੇ ਤਰ੍ਹਾਂ ਪੂਰਾ ਰਹੇ। ਜੇ ਪਸ਼ੂ 10 ਕਿਲੋ ਪਹਿਲਾਂ ਦੁੱਧ ਦਿੰਦਾ ਸੀ ਤਾਂ 10 ਕਿਲੋ 'ਤੇ ਵਾਪਸ ਆ ਜਾਵੇ, ਤਾਂ ਉਸ ਦੇ ਲਈ ਆਪਾਂ ਉਹਨਾਂ ਨੂੰ ਕਿਹੜੀ ਖੁਰਾਕ ਦੇਣੀ ਚਾਹੀਦੀ ਹੈ ਤਾਜ਼ਾ ਸੂਏ ਪਸ਼ੂ ਨੂੰ, ਅਤੇ ਕਿਹੜੀ ਖੁਰਾਕ ਜਿਹੜੀ ਹੈਗੀ ਆ ਤਾਜ਼ਾ ਸੂਏ ਪਸ਼ੂ ਨੂੰ ਨਹੀਂ ਦੇਣੀ ਚਾਹੀਦੀ। ਦੋਵੇਂ ਗੱਲਾਂ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਪੂਰੀ ਜਾਣਕਾਰੀ ਨੂੰ ਜਾਣਨ ਵਾਸਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲੈਣਾ। ਜੇ ਕੋਈ ਭੈਣ ਭਰਾ ਇਸ ਚੈਨਲ ਦੇ ਉੱਪਰ ਨਵਾਂ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅਤੇ ਵੀਡੀਓ ਚੰਗੀ ਲੱਗੇ ਤਾਂ ਚਲਦੇ ਚਲਦੇ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਆਪਾਂ ਨੂੰ ਤਾਜ਼ੇ ਸੂਏ ਪਸ਼ੂ ਨੂੰ ਕੀ ਦੇਣਾ ਚਾਹੀਦਾ, ਕਿਹੜੀ ਖੁਰਾਕ ਦੇਣੀ ਚਾਹੀਦੀ। ਸਭ ਤੋਂ ਪਹਿਲਾਂ ਆਪਾਂ ਇੱਕ ਮੁੱਠ ਜਿਹੜੀ ਹੈ ਵੜੇਵਿਆਂ ਦੀ ਲੈ ਲੈਣੀ ਹੈ, ਨਹੀਂ ਦੋ ਮੁੱਠਾਂ ਵੜੇਵਿਆਂ ਦੀਆਂ ਲੈਣੀਆਂ, ਦੋ ਮੁੱਠਾਂ ਹੀ ਛੋਲਿਆਂ ਦੀਆਂ ਲੈ ਲੈਣੀਆਂ ਆਪਾਂ, ਦੋ ਮੁੱਠਾਂ ਹੀ ਸੋਇਆਬੀਨ ਅਤੇ ਦੋ ਮੁੱਠਾਂ ਹੀ ਕਣਕ ਦੀਆਂ, ਅਤੇ ਇੱਕ ਡਲੀ ਜਿਹੜੀ ਹੈਗੀ ਆ ਆਪਾਂ ਇਹਦੇ ਵਿੱਚ ਗੁੜ ਦੀ ਲੈ ਲੈਣੀ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾਣੀ ਪਾ ਕੇ ਪਤੀਲੇ ਦੇ ਵਿੱਚ ਪਾ ਲੈਣਾ ਚੰਗੀ ਤਰ੍ਹਾਂ ਅਤੇ ਉਸ ਨੂੰ ਅੱਗ ਦੇ ਉੱਪਰ ਰੱਖ ਦੇਣਾ। ਜਦੋਂ ਚੰਗੀ ਤਰ੍ਹਾਂ ਪੱਕ ਜਾਵੇ, ਦਾਣੇ ਫਿਸਣ ਲੱਗ ਜਾਣ, ਵਧੀਆ ਬਣ ਜਾਵੇ, ਛੋਲਿਆਂ ਦੇ ਦਾਣੇ, ਸੋਇਆਬੀਨ ਦੇ ਦਾਣੇ ਵਧੀਆ ਰਿੱਝ ਜਾਣ, ਉਸ ਟਾਈਮ ਉਸ ਨੂੰ ਨੀਚੇ ਉਤਾਰ ਲੈਣਾ। ਨੀਚੇ ਉਤਾਰਨ ਤੋਂ ਬਾਅਦ ਤੁਸੀਂ ਕੀ ਕਰਨਾ ਕਿ ਇਸ ਨੂੰ ਠੰਡਾ ਕਰਕੇ ਪਸ਼ੂ ਨੂੰ ਖਵਾ ਦੇਣਾ। ਇਹ 7 ਤੋਂ 10 ਦਿਨਾਂ ਦੇ ਵਿੱਚ ਤੁਸੀਂ ਖੁਰਾਕ ਦੇਣੀ ਹੈ, ਠੀਕ ਹੈ। ਹੌਲੀ ਹੌਲੀ ਇਸ ਖੁਰਾਕ ਨੂੰ ਵਧਾਉਂਦੇ ਜਾਓ ਤਾਂ ਤੁਸੀਂ ਦੇਖੋਗੇ ਕਿ 7 ਤੋਂ 10 ਦਿਨਾਂ ਦੇ ਵਿੱਚ ਤੁਹਾਨੂੰ ਬਾਕਮਾਲ ਰਿਜ਼ਲਟ ਮਿਲੂਗਾ, ਠੀਕ ਹੈ। ਅਤੇ ਪਸ਼ੂ ਜਿਹੜਾ ਹੈਗਾ ਉਸੇ ਤਰ੍ਹਾਂ 10 ਕਿਲੋ, 14 ਕਿਲੋ, 18 ਕਿਲੋ ਦੁੱਧ 'ਤੇ ਆ ਜਾਵੇਗਾ। ਅਤੇ ਨਾਲ ਤੁਸੀਂ ਜਿਹੜੀ ਹੈਗੀ ਹੈ ਕੈਲਸ਼ੀਅਮ ਮਸਟ ਜਿਹੜੀ ਹੈ ਜੈਲ ਆਉਂਦੀ ਹੈ, ਉਹ ਤੁਸੀਂ ਦੇ ਦੇਣੀ ਹੈ। ਕਿਸੇ ਵੀ ਕੰਪਨੀ ਦੀ ਤੁਸੀਂ ਉਹ ਜੈਲ ਦੇ ਸਕਦੇ ਹੋ ਅਤੇ ਨਾਲ ਤੁਸੀਂ ਕੈਲਸ਼ੀਅਮ ਵੀ ਦੇ ਸਕਦੇ ਹੋ, ਠੀਕ ਹੈ। ਪਸ਼ੂ ਨੂੰ ਕੈਲਸ਼ੀਅਮ ਦੇਣੀ ਚਾਹੀਦੀ ਹੈ, ਜਿਸ ਦੇ ਨਾਲ ਉਹਨਾਂ ਦੇ ਵਿੱਚ ਕੈਲਸ਼ੀਅਮ ਦੀ ਕਮੀ ਨਹੀਂ ਆਵੇਗੀ। ਕਿਸੇ ਵੀ ਕੰਪਨੀ ਦੀ ਦੇ ਦਿਓ ਤੁਸੀਂ, ਐਨਾਬਲੋਟਿਕ ਦੀ ਦੇ ਸਕਦੇ ਹੋ, ਜਿਸ ਤਰ੍ਹਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਹੋਇਆ, ਇਹ ਤੁਸੀਂ ਦੇ ਸਕਦੇ ਹੋ, ਠੀਕ ਹੈ। ਅਤੇ ਨਾਲ ਤੁਸੀਂ ਪਸ਼ੂਆਂ ਨੂੰ ਜਿਵੇਂ ਹੁਣ ਬਰਸੀਨ ਹੈਗਾ, ਜਮੀ ਹੈਗੀ ਹੈ, ਨਾਲ ਨਾਲ ਪਸ਼ੂਆਂ ਨੂੰ ਤੁਸੀਂ ਉਹ ਹਰਾ ਚਾਰਾ ਦਿੰਦੇ ਰਹਿਣਾ, ਠੀਕ ਹੈ। ਇਹਨਾਂ ਸਾਰੀਆਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਪਸ਼ੂ ਨੂੰ ਖੁਰਾਕ ਦੇਣ ਵਾਸਤੇ। ਅਤੇ ਕਿਹੜੀ ਖੁਰਾਕ ਪਸ਼ੂ ਨੂੰ ਸੂਣ ਤੋਂ ਬਾਅਦ ਨਹੀਂ ਦੇਣੀ, ਉਹ ਆਪਾਂ ਤੁਹਾਨੂੰ ਦੱਸਦੇ ਆ ਕਿ ਤੁਸੀਂ ਪਸ਼ੂਆਂ ਨੂੰ ਜਿਹੜਾ ਹੈਗਾ ਸੁੱਕਾ ਦਾਣਾ ਉਹ ਨਹੀਂ ਪਾਉਣਾ, ਠੀਕ ਹੈ। ਅਤੇ ਇੱਕ ਤੁਸੀਂ ਪਸ਼ੂਆਂ ਨੂੰ ਲੇਟੀ ਨਹੀਂ ਪਾਉਣੀ, ਇਹ ਨਹੀਂ ਹੈਗਾ ਕਿ ਜਮਾਂ ਹੀ ਨਹੀਂ ਪਾਉਣੀ। ਪਸ਼ੂ ਨੂੰ ਜਦੋਂ 10-15 ਦਿਨ ਸੂਏ ਨੂੰ ਹੋ ਜਾਣ, ਉਸ ਤੋਂ ਬਾਅਦ ਤੁਸੀਂ ਲੇਟੀ ਪਾ ਸਕਦੇ ਹੋ, ਪਰ ਸਟਾਰਟਿੰਗ ਦੇ ਵਿੱਚ ਲੇਟੀ ਨਹੀਂ ਪਾਉਣੀ ਤੁਸੀਂ ਪਸ਼ੂ ਨੂੰ, ਇਸ ਗੱਲ ਦਾ ਧਿਆਨ ਰੱਖਣਾ। ਅਤੇ ਤੀਜੀ ਗੱਲ ਹੈ ਜਿਹੜੀ, ਪਸ਼ੂਆਂ ਨੂੰ ਕੋਸਾ ਪਾਣੀ ਪਿਆਉਣਾ, ਠੰਡਾ ਪਾਣੀ ਨਹੀਂ ਪਿਆਉਣਾ, ਪਸ਼ੂ ਨੂੰ ਕੋਸਾ ਪਾਣੀ ਪਿਆਉਣਾ। ਵੀਡੀਓ ਤੁਹਾਨੂੰ ਚੰਗੀ ਲੱਗੇ, ਜਾਣਕਾਰੀ ਚੰਗੀ ਲੱਗੇ, ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਵੀ ਜ਼ਰੂਰ ਕਰਿਆ ਕਰੋ ਅਤੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾਇਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।